ਸਿਤਮਾਂ ਦੀ ਨਗਰੀ ਸੀ, ਜ਼ੁਲਮਾਂ ਦਾ ਗੜ੍ਹ ਸੀ, ਅੱਤਿਆਚਾਰ ਤੇ ਪਾਪ ਦਾ ਘਰ ਸੀ ਸਰਹੰਦ ਦੀ ਧਰਤੀ। ਗੁਰੂ ਲਾਲਾਂ ਦਾ ਖੂਨ ਡੁੱਲ੍ਹਿਆ, ਜਿੱਥੈ ਬਸ ਸੰਸਾਰ ਜਨ ਸੋ ਥਾਨ ਸੁਹੰਦਾ। ਸਤ ਸੰਗੀ ਰੰਗ ਚੜ੍ਹਿਆ ਠੰਡੇ ਬੁਰਜ ਨੂੰ ਤੇ ਕਤਲਗਾਹ ਨੂੰ ਸੱਚਖੰਡ ਬਣਾ ਦਿੱਤਾ। ਪ੍ਰੇਰਨਾ ਲੈ ਰਹੇ। ਸੋ ਇਹ ਧਰਤੀ ਸਿੱਖਾਂ ਵਾਸਤੇ ਅਕੀਦਤ ਦਾ ਕੇਂਦਰ ਹੈ। ਸੋ ਇਸ ਧਰਤੀ ਤੇ ਮਾਂ ਗੁਜਰੀ ਜੀ ਦੀ ਸਿੱਖਿਆ, ਗੁਰਮਤਿ ਦੀ ਗੁੜ੍ਹਤੀ, ਉਹ ਦ੍ਰਿੜਤਾ ਦਿੰਦੇ ਆ ਕਿ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਸਾਢੇ ਸੱਤ ਸੌ ਸਾਲ ਦੀ ਹਕੂਮਤ ਨਾਲ ਟਕਰਾ ਕੇ ਜਦੋਂ ਆਪ ਸ਼ਹੀਦ ਹੁੰਦੀਆਂ ਤੇ ਜ਼ੁਲਮੀ ਰਾਜ ਦਾ ਨਾਲ ਅੰਤ ਕਰ ਦਿੰਦੀਆਂ। ਸੋ ਇਹ ਉਹੀ ਮੁਕੱਦਸ ਧਰਤੀ ਜਿੱਥੇ ਕਦੀ ਬਾਬਾ ਮੋਤੀ ਰਾਮ ਮਹਿਰਾ ਵਰਗੀਆਂ ਪਵਿੱਤਰ ਰੂਹਾਂ ਉਹ ਸੇਵਾ ਕਰਦੀਆਂ ਜਿਹੜੀ ਸੇਵਾ ਦੇ ਬਦਲੇ ਉਹਨਾਂ ਨੂੰ ਆਪਣਾ ਵੰਸ਼ ਕੋਹਲੂ 'ਚ ਪੜਵਾ ਕੇ ਸ਼ਹੀਦ ਕਰਾਉਣਾ ਪੈਂਦਾ। ਇਹ ਸਿਦਕ ਦੀ ਧਰਤੀ ਹੈ, ਇਹ ਸੇਵਾ ਦੀ ਧਰਤੀ ਹੈ, ਇਹ ਸਿਮਰਨ ਦੀ ਧਰਤੀ ਹੈ, ਇਹ ਭਗਤੀ ਦਾ ਘਰ ਹੈ, ਸਿੱਖੀ ਦਾ ਸਕੂਲ ਹੈ। ਇਹ ਠੰਡਾ ਬੁਰਜ, ਇਹ ਸ਼ਹਾਦਤ ਦਾ ਸਥਾਨ ਸਿੱਖੀ ਦੀ ਕਰਮ ਭੂਮੀ ਹੈ। ਸਿਤਮਾਂ ਦੀ ਨਗਰੀ ਸੀ, ਜ਼ੁਲਮਾਂ ਦਾ ਗੜ੍ਹ ਸੀ, ਅੱਤਿਆਚਾਰ ਤੇ ਪਾਪ ਦਾ ਘਰ ਸੀ ਸਰਹੰਦ ਦੀ ਧਰਤੀ। ਗੁਰੂ ਲਾਲਾਂ ਦਾ ਖੂਨ ਡੁੱਲ੍ਹਿਆ, ਜਿੱਥੈ ਬਸ ਸੰਸਾਰ ਜਨ ਸੋ ਥਾਨ ਸੁਹੰਦਾ। ਸਤ ਸੰਗੀ ਰੰਗ ਚੜ੍ਹਿਆ ਠੰਡੇ ਬੁਰਜ ਨੂੰ ਤੇ ਕਤਲਗਾਹ ਨੂੰ ਸੱਚਖੰਡ ਬਣਾ ਦਿੱਤਾ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਸਿੱਖਾਂ ਵਾਸਤੇ ਅਕੀਦਤ ਦਾ ਕੇਂਦਰ ਹੈ। ਏਕ ਹੀ ਤੀਰਥ ਹੈ ਹਿੰਦ ਮੇ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲੀਏ। ਅੱਜ ਲੱਖਾਂ ਲੋਕ ਮਾਂ ਗੁਜਰੀ ਜੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਕਰਮ ਭੂਮੀ ਤੇ ਆ ਕੇ ਨਮਸਕਾਰਾਂ ਕਰ ਰਹੇ ਆ, ਇਸ ਧਰਤੀ ਤੋਂ ਗੈਰ। ਸੋ ਇਸ ਧਰਤੀ ਤੇ ਮਾਂ ਗੁਜਰੀ ਜੀ ਦੀ ਸਿੱਖਿਆ, ਗੁਰਮਤਿ ਦੀ ਗੁੜ੍ਹਤੀ, ਉਹ ਦ੍ਰਿੜਤਾ ਦਿੰਦੇ ਆ ਕਿ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਸਾਢੇ ਸੱਤ ਸੌ ਸਾਲ ਦੀ ਹਕੂਮਤ ਨਾਲ ਟਕਰਾ ਕੇ ਜਦੋਂ ਆਪ ਸ਼ਹੀਦ ਹੁੰਦੀਆਂ ਤੇ ਜ਼ੁਲਮੀ ਰਾਜ ਦਾ ਨਾਲ ਅੰਤ ਕਰ ਦਿੰਦੀਆਂ।
ਜਿਨ੍ਹਾਂ ਦੇ ਪੂਰਨਿਆਂ ਤੇ ਚੱਲ ਕੇ ਅੱਜ ਸਾਡੇ ਵਾਸਤੇ ਸਿੱਖੀ ਕਮਾਉਣ ਦਾ ਰਾਹ ਪੱਧਰਾ ਹੁੰਦਾ। ਸੋ ਇਹ ਉਹੀ ਮੁਕੱਦਸ ਧਰਤੀ ਜਿੱਥੇ ਕਦੀ ਬਾਬਾ ਮੋਤੀ ਰਾਮ ਮਹਿਰਾ ਵਰਗੀਆਂ ਪਵਿੱਤਰ ਰੂਹਾਂ ਉਹ ਸੇਵਾ ਕਰਦੀਆਂ ਜਿਹੜੀ ਸੇਵਾ ਦੇ ਬਦਲੇ ਉਹਨਾਂ ਨੂੰ ਆਪਣਾ ਵੰਸ਼ ਕੋਹਲੂ 'ਚ ਪੜਵਾ ਕੇ ਸ਼ਹੀਦ ਕਰਾਉਣਾ ਪੈਂਦਾ। ਇਹ ਸਿਦਕ ਦੀ ਧਰਤੀ ਹੈ, ਇਹ ਸੇਵਾ ਦੀ ਧਰਤੀ ਹੈ, ਇਹ ਸਿਮਰਨ ਦੀ ਧਰਤੀ ਹੈ, ਇਹ ਭਗਤੀ ਦਾ ਘਰ ਹੈ, ਸਿੱਖੀ ਦਾ ਸਕੂਲ ਹੈ। ਇਹ ਠੰਡਾ ਬੁਰਜ, ਇਹ ਸ਼ਹਾਦਤ ਦਾ ਸਥਾਨ, ਸਿੱਖੀ ਦੀ ਕਰਮ ਭੂਮੀ ਹੈ। ਜਿੰਨਾ ਅਸੀਂ ਮਨ ਚਿੱਤ ਕਰਕੇ ਇਸ ਧਰਤੀ ਨਾਲ, ਇੱਥੋਂ ਦੀ ਸਿੱਖਿਆ ਨਾਲ, ਇਹਦੇ ਜ਼ਰਰੇ ਜ਼ਰਰੇ ਨਾਲ ਜੁੜਾਂਗੇ, ਜਿਸ ਮਿੱਟੀ ਦੇ ਅੰਦਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਖੂਨ ਰਚਿਆ ਹੋਇਆ, ਉਨੀ ਸਾਡੀ ਰੂਹ ਨੂੰ ਸਿੱਖੀ ਦਾ ਰੰਗ ਚੜ੍ਹੇਗਾ, ਸਾਡਾ ਭਵਿੱਖ ਉਜਲਾ ਹੋਏਗਾ। ਸੋ ਆਪਣੀ ਨੌਜਵਾਨੀ ਨੂੰ ਸਾਂਭਣ ਲਈ, ਭਵਿੱਖ ਨੂੰ ਸਾਂਭਣ ਲਈ ਬਹੁਤ ਲਾਜ਼ਮੀ ਹੈ ਕਿ ਹਰ ਸਿੱਖ ਜਿੱਥੇ ਵੀ ਬੈਠਾ ਸੁਰਤ ਕਰਕੇ ਘੱਟੋ ਘੱਟ ਪੋਹ ਦਾ ਮਹੀਨਾ ਇੱਕ ਬੀਜ ਬੀਜੇ, ਤਾਂ ਕਿ ਅਗਲਾ ਸਮਾਂ ਜ਼ਿੰਦਗੀ ਦਾ ਸਿੱਖੀ ਦੇ ਫਲ ਖਾ ਸਕੇ, ਸਿੱਖੀ ਦੇ ਗੁਣਾਂ ਨੂੰ ਮਾਣ ਸਕੇ। ਸੋ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਉਹਨਾਂ ਦੀ ਕਰਨੀ ਨੂੰ ਯਾਦ ਕਰਨਾ, ਮਾਂ ਗੁਜਰੀ ਜੀ ਦੀਆਂ ਕੁਰਬਾਨੀਆਂ ਨੂੰ ਯਾਦ ਕਰਨਾ, ਇਹ ਸਿੱਖੀ ਦਾ ਪਵਿੱਤਰ ਬੀਜ ਹੈ ਜਿਹਦੇ ਨਾਲ ਸਾਡੇ ਘਰਾਂ ਦੇ ਅੰਦਰ ਸਿੱਖੀ ਦਾ ਬੂਟਾ ਫਲ ਸਕੇ।